ਕੀ ਨਾਮ ਹੈ ਆਪਣਾ?
ਮੇਰਾ ਨਾਮ, ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਅਰਸ਼ਦੀਪ ਸਿੰਘ ਹੈ। ਮੈਂ ਪਿੰਡ ਘਟਾਰੋਂ ਤੋਂ। ਇਹ ਮੇਰੇ ਨਾਲ ਮੇਰੇ ਫਰੈਂਡ ਹੀ ਸਰਕਲ ਆ, ਇਹ ਬਹਾਦਰਪੁਰ ਤੋਂ ਆ, ਇਹ ਵੀ ਘਟਾਰੋਂ ਤੋਂ ਆ, ਇਹ ਵੀ ਮੁੰਡੇ ਲੋਧੀਪੁਰ ਤੋਂ ਆ। ਸਾਰੇ ਅਸੀਂ ਸੇਵਾ ਤੇ ਲੱਗੇ ਹੋਏ ਆ। ਜਿਹੜੇ ਜਿਹੜੇ ਬੰਨਾਂ ਤੇ ਢਾਹ ਲੱਗੀ ਆ, ਸਾਨੂੰ ਅੱਜ 2 ਹਫ਼ਤੇ ਹੋ ਗਏ ਆ, ਅਸੀਂ 2 ਤਰੀਕ ਦੇ ਸੇਵਾ ਤੇ ਲੱਗੇ ਹੋਏ ਆ। ਇਹ ਕਿ ਜੇਜੋਂ ਤੋਂ ਜਿੱਥੇ ਤੱਕ ਵੀ ਮਿੱਟੀ ਮਿਲਦੀ ਆ, ਅਸੀਂ ਉੱਥੋਂ ਲੈ ਕੇ ਆਉਂਦੇ ਰਹੇ ਆ।
ਵੀਰ ਜੀ, ਜੇਜੋਂ ਤੋਂ ਬਹੁਤ ਦੂਰ ਹੈ ਜੀ।
ਹਾਂਜੀ, ਇਹ ਜੇਜੋਂ ਤੋਂ ਲਿਆਉਂਦੇ ਰਹੇ ਆ ਮਿੱਟੀ ਜੀ। ਜਿਹੜਾ ਸਾਡੇ ਨਾਲ ਮੁੰਡੇ ਹੋਰ ਵੀ ਸੀ, ਜਿੱਦਾਂ ਸਕੋਪਰ ਦੇ ਆ ਜਾਂ ਸਾਰੇ ਇਕੱਠੇ ਹੋ ਕੇ ਅਸੀਂ ਜਾਂਦੇ ਹੁੰਦੇ ਸੀਗੇ ਜੀ। ਪਹਿਲਾਂ ਪਹਿਲਾਂ ਜਦੋਂ ਇੱਥੇ ਮੀਂਹ ਬਹੁਤ ਬਾਰਿਸ਼ ਪੈਂਦੀ ਸੀ, ਇੱਥੇ ਆਪਾਂ ਨੂੰ ਮਿੱਟੀ ਨਹੀਂ ਮਿਲਦੀ ਸੀ, ਰਾਹ ਰੁੜ ਗਏ ਸੀਗੇ ਜੀ। ਤਾਂ ਕਰਕੇ ਅਸੀਂ ਫਿਰ ਉੱਥੇ ਜੇਜੋਂ 'ਚ ਪਹਿਲਾਂ ਆਪਣੇ ਜਿਹੜਾ ਫਰੈਂਡ ਆ ਉੱਥੇ ਵੀ ਉਹਦੀ ਆਪ ਦੀ ਮਸ਼ੀਨ ਆ, ਉਹਦਾ ਵੀ ਬਹੁਤ ਧੰਨਵਾਦ ਆ ਜਿਹਨੇ ਸਾਨੂੰ ਮਿੱਟੀ ਚੁਕਾਈ ਆ। ਉਹਨੇ ਆਪਣੇ ਖੁਦ ਖੇਤਾਂ 'ਚੋਂ ਵੀ ਪਟਾਈ ਆ ਮਿੱਟੀ, ਉਹ ਆਪ ਵੀ ਖੁਦ ਲਿਆਂਦਾ ਸੀ। ਹੁਣ ਅਸੀਂ ਵੀ ਜਿੱਦਾਂ ਲਿਆਂਦੇ ਸੀਗੇ, ਸਾਡਾ ਵੀ ਰਾਹ 'ਚ ਨੁਕਸਾਨ ਬਹੁਤ ਹੋਇਆ। ਸਾਡੀ ਟਰਾਲੀ ਭਰੀ ਹੋ ਸੀਗੀ, ਉਹਦੇ ਟਾਇਰ ਪਾਟਣ ਕਰਕੇ ਟਰਾਲੀ ਪਲਟ ਗਈ ਸੀਗੀ। ਹੁਣ ਚਲੋ ਧੰਦ ਘਰ ਦੇ ਮਗਰ ਧੰਦੇ ਆ ਜਿਹੜੇ ਕਹਿੰਦੇ ਨਹੀਂ ਹੁਣ, ਕਿਉਂਕਿ ਸਾਡੀ ਟਰਾਲੀ ਹੁਣ ਉਹ ਵੀ ਉੱਥੇ ਖੜੀ ਆ। ਤੁਹਾਨੂੰ ਵੀ ਪਤਾ ਇਹ ਕਿਹੜਾ ਦੂਆ ਚੱਲਦੇ ਆ। ਹੁਣ ਘੱਟੋ ਘੱਟ ਸਾਡੇ ਇਕੱਲੇ ਇਕੱਲਿਆਂ ਦਾ ਲਾ ਲਓ 50-50, 60-60 ਹਜ਼ਾਰ ਦਾ ਤੇਲ ਲੱਗ ਗਿਆ ਹੁਣ। ਪਰ ਹਜੇ ਅਸੀਂ ਵੀ ਡਟੇ ਹੋਏ ਆ, ਕਿਉਂਕਿ ਹਜੇ ਬੰਨ ਦੀ ਦੂਈ ਕਮਜ਼ੋਰੀ ਬਹੁਤ ਆ ਉੱਥੇ। ਇਦਾਂ ਜੀ।
ਜਿਹੜੇ ਨੌਜਵਾਨ ਵੀਰ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਨੌਜਵਾਨ ਵੀਰਾਂ ਨੂੰ ਵੱਧ ਤੋਂ ਵੱਧ ਆਓ। ਹੁਣ ਬਾਬਾ ਜੀ ਨੇ ਕੱਲ ਇੱਥੇ ਵੀਡੀਓ ਪਾਈ ਸੀ ਕਿ ਵੱਧ ਤੋਂ ਵੱਧ ਪਹੁੰਚਣ, ਪਰ ਹਜੇ ਚਾਰ ਪੰਜ ਟਰਾਲੀਆਂ ਹੀ ਪਹੁੰਚੀਆਂ। ਮੇਰੇ ਵੀਰਾਂ ਨੂੰ ਇਹੀ ਆ ਕਿ ਹੁਣ ਅਸੀਂ ਮਗਰ ਫੋਨ ਕਰ, ਹੁਣ ਹੋਰ ਵੀ ਪਹੁੰਚ ਰਹੀਆਂ ਆ। ਹੁਣ ਵੱਧ ਤੋਂ ਵੱਧ ਪਹੁੰਚੋ, ਸੇਵਾ ਕਰੋ ਵੱਧ ਤੋਂ ਵੱਧ। ਆ ਇੱਕ ਹਫ਼ਤਾ ਜਾਂ 2 ਹਫ਼ਤੇ ਹੋਰ ਆ, ਮੁੜ ਕੇ ਬੰਨ ਬੰਨ ਹੋ ਜਾਣਾ ਆ। ਹੁਣ ਇੱਕ ਤਰ੍ਹਾਂ ਦਾ ਏਕਾ ਰੱਖੋ ਆਪਣਾ।
ਕਿਉਂਕਿ ਇਤਿਹਾਸ ਵੀ ਬਣੇਗਾ 2000 ਜਿਨ੍ਹਾਂ ਨੌਜਵਾਨਾਂ ਨੇ ਸੇਵਾ ਇੱਥੇ ਨਿਭਾਈ ਹੈ, ਉਹਨਾਂ ਦਾ ਇਤਿਹਾਸ ਵੀ ਬਣਦਾ ਜਾ ਰਿਹਾ।
ਹਾਂਜੀ, ਹਾਂਜੀ। ਬਣਦਾ ਜੀ, ਬਣਦਾ। ਅਸੀਂ ਹੁਣ 2023 ਚ ਵੀ ਲੈ ਕੇ ਸੁਲਤਾਨਪੁਰ ਲੋਧੀ ਤੱਕ ਅਸੀਂ ਲੈ ਕੇ ਜਾਂਦੇ ਰਹੇ ਹਾਂ ਉਦੋਂ ਮਿੱਟੀ।
ਕਿਉਂਕਿ 2025 ਦੀ ਜੇ ਗੱਲ ਕਰੀਏ, 2025 ਦੇ ਵਿੱਚ ਬਹੁਤ ਵੱਡਾ ਇੱਕ ਇਤਿਹਾਸ ਨਵਾਂ ਬਣੇਗਾ।
ਹਾਂਜੀ।
ਕਿਉਂਕਿ ਇਤਿਹਾਸ ਨੂੰ ਲੋਕੀ ਯਾਦ ਕਰਨਗੇ ਵੀ 2025 ਦੇ ਵਿੱਚ ਪਾਣੀ ਆਇਆ ਸੀਗਾ, ਵੀ ਉੱਥੇ ਜਿਹੜੇ ਜਿੰਨੇ ਜਵਾਨ ਮੁੰਡੇ ਆ, ਵੀਰ ਆ, ਉਹਨਾਂ ਦੇ ਪਿੰਡਾਂ ਤੋਂ ਉੱਠ ਕੇ ਵੱਡੀਆਂ ਸੇਵਾਵਾਂ ਨਿਭਾਈਆਂ।
ਹਾਂਜੀ, ਹਾਂਜੀ। ਬਹੁਤ ਜੀ, ਬਹੁਤ। ਹੁਣ ਲੋਕ ਆਪਣਾ ਕੰਮ ਛੱਡ ਕੇ ਉੱਥੇ ਤਾਂ ਲੱਗਣ ਲੱਗੇ ਹੋ, ਨਹੀਂ ਤਾਂ ਅਗਲਿਆਂ ਨੇ ਕੀ ਸੀ ਕਿ ਆਪਣਾ ਕੰਮ ਮਤਲਬ ਰੱਖਣਾ ਸੀ, ਪਰ ਨਹੀਂ, ਅਗਲਾ ਕਹਿੰਦਾ ਪਹਿਲਾਂ ਸੇਵਾ ਜ਼ਰੂਰੀ ਆ ਹਰੇਕ ਲਈ। ਹਾਂਜੀ।